ਤੇ ਕਿਵੇਂ ਹੋ ਸਾਰੇ ਗਾਇਸ? ਤੇ welcome to the second part. ਤੇ ਤੁਹਾਨੂੰ ਆ ਹੁਣ ਮੈਂ ਕੈਨੇਡਾ ਪਲੇਸ ਦਿਖਾਉਂਗਾ ਪੂਰਾ, ਕਿਉਂਕਿ ਕੈਨੇਡਾ ਪਲੇਸ ਬਹੁਤ ਵੱਡਾ ਹੈ ਤੇ ਇੱਕ ਵੀਡੀਓ 'ਚ ਕੈਪਚਰ ਨਹੀਂ ਹੋਣਾ ਸੀ, ਤਾਂ ਮੈਂ ਫਿਰ ਸੈਕਿੰਡ ਪਾਰਟ ਸੋਚਿਆ, ਮੈਂ ਚਲ ਸੈਕਿੰਡ ਪਾਰਟ ਵੀ ਬਣਾ ਦੂੰਗਾ। ਤੇ ਮੈਂ ਆਹ ਕੈਨੇਡਾ ਪਲੇਸ ਆ ਜਿੱਥੇ ਸਾਰੇ ਘੁੰਮਣ ਆਉਂਦੇ, ਤੁਸੀਂ ਦੇਖ ਸਕਦੇ ਹੋ ਬਹੁਤ ਜਾਣੇ ਘੁੰਮਣ ਆਏ ਹੋਏ ਨੇ ਐਂਡ ਮੈਂ ਵੀ ਘੁੰਮਦਾ ਪਿਆ ਇੱਥੇ। ਤੇ ਤੁਸੀਂ ਦੇਖ ਸਕਦੇ ਹੋ ਵੀ ਸਮੁੰਦਰ ਦੇ ਕੰਢੇ ਤੇ ਕਿਹਨੂੰ ਕਹਿੰਦੇ ਹੁੰਦੇ ਆਪਾਂ, ਉੱਥੇ ਆਏ ਸੀ। ਤੇ ਉਹ ਸਾਹਮਣੇ ਫੈਰੀਜ਼ ਘੁੰਮਦੀਆਂ ਨੇ, ਇੱਥੇ ਬਾਹਲਾ ਕੁਛ ਹੁੰਦਾ, ਲੋਕੀ ਬਹੁਤ ਆਉਂਦੇ ਨੇ ਦੇਖਣ ਵਾਸਤੇ ਆਹ ਜਗ੍ਹਾ ਨੂੰ। ਤੇ ਇੱਥੇ ਇੱਕ ਫਲਾਈਓਵਰ ਆ, ਤੁਸੀਂ ਦੇਖਿਆ ਹੋਊਗਾ ਪਹਿਲਾਂ, ਉੱਥੇ ਲਿਖਿਆ ਹੋਇਆ ਫਲਾਈਓਵਰ। ਉਹ ਇੱਥੇ ਦੀ ਸਭ ਤੋਂ ਮਸ਼ਹੂਰ ਉਹ ਆ, ਉਹ 3D ਹੁੰਦਾ, ਉਹ 'ਚ ਲਾਈਕ ਆਪਾਂ ਦੇਖਦੇ ਹੁੰਦੇ ਸਾਇੰਸ ਵਰਲਡ 'ਚ, ਉਵੇਂ ਇੱਥੇ ਇੱਕ ਤਰ੍ਹਾਂ ਦਾ ਉਹ ਚੀਜ਼ ਆ ਜਿਹੜਾ ਤੁਹਾਨੂੰ ਕੈਪਚਰ ਸਾਰਾ ਕੈਨੇਡੀਅਨ ਵਿਊ ਦਿਖਾਉਂਦਾ ਉੱਥੇ 3D 'ਚ। ਐਂਡ ਤੇ ਆਹ ਹੈਗਾ ਤੁਹਾਨੂੰ। ਤੇ ਆਹ ਵੀਡੀਓ ਮੈਂ ਵੈਸੇ ਪਬਲਿਕ 'ਚ ਬਣਾਉਣਾ ਨਹੀਂ ਚਾਹੁੰਦਾ ਸੀ, ਤੇ ਮੈਂ ਸੋਚਿਆ ਚਲੋ ਅੱਜ ਪਬਲਿਕ 'ਚ ਬਣਾਵਾਂ ਇਹ ਵੀਡੀਓ ਤੇ ਇਹਦੇ ਵਿੱਚ ਤੁਹਾਨੂੰ ਸਾਰਾ ਕੁਝ ਦੱਸਾਂ, ਕਿਉਂਕਿ ਜੇ ਮੈਂ ਪਬਲਿਕ ਬਣਾਉਂਗਾ ਤਾਂ ਮੈਂ ਥੋੜ੍ਹਾ ਇੰਟਰੈਕਟ ਕਰੂੰਗਾ ਸਭ ਨਾਲ ਤੇ ਮੈਂ ਨਰਵਸ ਨਹੀਂ ਹੋਊਂਗਾ ਵੀਡੀਓ ਬਣਾਉਂਦੇ ਹੋਏ। ਐਂਡ ਇਹ ਵੈਂਕੂਵਰ ਆ, ਤੁਸੀਂ ਦੇਖ ਸਕਦੇ ਹੋ ਸਾਹਮਣੇ ਵੈਸਟ ਵੈਂਕੂਵਰ, ਇੱਧਰ ਨਾਰਥ ਵੈਂਕੂਵਰ, ਇਹ ਸਾਰਾ ਵੈਂਕੂਵਰ ਦਾ ਡਾਊਨਟਾਊਨ ਏਰੀਆ ਸਾਰਾ, ਤੇ ਉਹਦੇ ਸਾਹਮਣੇ ਉੱਧਰ ਹੈਗਾ ਈਸਟ ਤੇ ਸਾਊਥ ਵੈਂਕੂਵਰ। ਸੋ ਪਾਣੀ ਦੇ ਸਮੁੰਦਰ ਦੇ ਕੰਢਿਆਂ ਤੇ ਬਣਿਆ ਹੋਇਆ ਇਹ ਸ਼ਹਿਰ ਜਿਹਦਾ ਨਾਮ ਹੈ Vancouver, ਤੇ ਬਹੁਤ ਹੀ ਸੋਹਣਾ ਤੇ ਵਧੀਆ। ਤੇ ਸਾਰੇ ਜਗ੍ਹਾ ਤੁਸੀਂ ਦੇਖ ਸਕਦੇ ਹੋ ਸਨੋ ਪੈਂਦੀ ਪਈ ਆ ਇਸ ਟਾਈਮ। ਤੇ ਸਾਡਾ ਇੱਕ ਇਕਲੌਤਾ ਹੀ Vancouver BC ਚ ਜਿਹੜੇ ਕਹਿੰਦੇ ਆ ਤਾਂ ਕਿਤੇ ਧੁੱਪ ਖਿਲੀ ਹੋਈ ਇੰਨੀ ਸੋਹਣੀ ਤੇ ਹਵਾ ਚੀਰਦੀ ਪਈ ਆ, ਠੀਕ ਆ। ਐਂ ਠੰਡ ਵੀ ਲੱਗਦੀ ਪਈ ਆ ਕਿਉਂਕਿ ਅੱਜ ਮੈਂ ਸਮੁੰਦਰ ਦੇ ਕੰਢੇ ਆਇਆ ਤੇ ਹਵਾ ਦਾ ਵਹਾਅ ਵੀ ਬਹੁਤ ਤੇਜ਼ ਆ ਤੇ ਮੈਂ ਠੰਡ ਲੱਗਦੀ ਪਈ ਆ ਮੈਨੂੰ ਥੋੜ੍ਹੀ ਜਿਹੀ, ਤੇ ਉਹ ਚੀਜ਼ ਅਵੋਇਡ ਕਰੇ ਥੋੜ੍ਹਾ ਜਿਹਾ, ਕਿਉਂਕਿ ਜੇ ਵੀਡੀਓ ਬਣਾਉਂਗਾ ਤਾਂ ਤਾਂ ਹੀ ਤੁਹਾਨੂੰ ਦਿਖਾ ਪਾਊਂਗਾ। ਇਹ ਨੈਚੁਰਲ ਆ। ਤੇ ਤੈਨੂੰ
ਜਿੱਥੇ ਮੈਂ ਤੁਰਦਾ ਪਿਆ ਨਾ, ਆਹ ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਕੁਛ ਪਲੇਸ ਦੇ ਨੇਮ ਨੇ। ਇਹ ਕੁਛ ਕਿਵੇਂ ਲਾਈਕ ਨੋਵਾ ਸਕੋਸ਼ੀਆ 'ਚ, ਨਿਊ ਫਾਊਂਡਲੈਂਡ 'ਚ, ਇਹ ਇੱਥੇ ਇਹਨਾਂ ਨੇ ਨੀਚੇ ਉਹ ਕੀਤੇ ਹੋਏ ਨੇ, ਲਾਈਕ ਟਾਇਲਸ ਬਣਾਈਆਂ ਹੋਈਆਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ ਇਹ ਜਗ੍ਹਾ 'ਤੇ। ਤੇ ਦੇਖ ਸਕਦੇ ਹੋ ਤੁਸੀਂ ਇਹ ਵਿਊ। ਹੁਣ ਯੂਕੋਨ ਆ ਗਏ ਆਪਾਂ, ਠੀਕ ਆ। ਐਂਡ ਲਾਈਕ ਸਾਰਿਆਂ ਪ੍ਰੋਵਿੰਸਾਂ ਦਾ ਇਹਨਾਂ ਨੇ ਇੱਥੇ ਬਣਾਇਆ ਹੋਇਆ ਹੈ ਤੇ ਸ਼ੋਅ ਕਰਤਾ ਵੀ ਕਿਹੜੇ ਕਿਹੜੇ ਫੇਮਸ ਪਲੇਸਿਸ ਨੇ, ਤੁਸੀਂ ਜਾ ਸਕਦੇ ਹੋ, ਕੈਪਚਰ ਕਰ ਸਕਦੇ ਹੋ। ਆਹ ਨਾਰਥ ਵੈਸਟ ਟੈਰੀਟਰੀਜ਼ ਆ ਗਈਆਂ, ਆਲ ਦਿਸ। ਤੇ ਮੈਂ ਆਹੀ ਚੀਜ਼ ਤੁਹਾਨੂੰ ਦਿਖਾਉਣਾ ਚਾਹੁੰਦਾ ਕਿਉਂਕਿ ਜੇ ਤੁਸੀਂ ਆਹ ਚੀਜ਼ ਦੇਖੋਗੇ ਤਾਂ ਤੁਹਾਨੂੰ ਵੀ ਵਧੀਆ ਲੱਗੂਗਾ, ਤਾਂ ਮੇਰਾ ਵੀ ਥੋੜ੍ਹਾ ਜਿਹਾ ਇੰਪਰੂਵਮੈਂਟ ਹੋਊਗੀ ਹੋਰ। ਤੇ ਆਹ ਜਿੱਥੇ ਹੁਣ ਮੈਂ ਜਾਂਦਾ ਪਿਆ, ਇਹ ਹੈਗਾ ਫਲਾਈਓਵਰ। ਇਹਦੇ ਜੇ ਆਪਾਂ ਉੱਪਰ ਜਾਂਦੇ ਹਾਂ ਤਾਂ ਇੱਕ 3D ਉਹ ਲੈਣਾ ਪੈਂਦਾ ਆਪਾਂ ਨੂੰ ਪਾਸ, ਉਹਦੇ ਥਰੂ ਜਾਂਦੇ ਹਾਂ ਆਪਾਂ। 3D ਇੱਕ ਹੁੰਦੀ ਫਿਲਮ ਦਿਖਾਉਂਦੇ ਨੇ ਵੈਸੇ ਤਾਂ ਇੱਥੇ। ਤੇ ਮੈਂ ਉੱਪਰ ਜਾ ਕੇ ਤੁਹਾਨੂੰ ਦਿਖਾਉਂਦਾ ਇਹਦਾ ਇੱਥੇ ਦਾ ਵਿਊ ਸਾਰਾ Vancouver ਇੱਥੇ ਆਲਮੋਸਟ ਇੱਥੇ ਵੀ ਦਿਖਦਾ ਆਹ ਜਗ੍ਹਾ ਤੋਂ। ਦੇਖੋ ਹੁਣ ਮੈਂ ਉੱਪਰ ਆ ਗਿਆ ਸੀ ਕੈਨੇਡਾ ਪਲੇਸ ਐਨ ਟੌਪ ਤੇ। ਦੇਖੋ ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਅੱਜ ਇੱਕ ਧੁੱਪ ਨਿਕਲੀ ਹੋਈ ਆ ਤੇ ਉਹ ਸਾਹਮਣੇ ਹੈਲੀਪੈਡ ਤੇ ਉਹ ਵਿਊ ਕੈਪਚਰ ਦੇਖੋ, ਵਿਊ ਦਾ ਇੱਥੇ ਉਹ ਆ ਸਭ ਤੋਂ ਵਧੀਆ। ਇਹਦਾ ਕੋਈ ਨਹੀਂ ਹੈਗਾ। ਇਹਦਾ ਕੈਨੇਡਾ ਪਲੇਸ ਤੁਹਾਨੂੰ ਦਿਖਾਇਆ। ਨੈਕਸਟ ਪੁਆਇੰਟ ਤੁਹਾਨੂੰ ਮੈਂ ਸਨਸੈਟ ਬੀਚ ਦਿਖਾਊਂਗਾ, ਠੀਕ ਆ। ਵੈਂਕੂਵਰ ਆਈਲੈਂਡ ਦਿਖਾ ਦੂੰਗਾ ਤੇ ਤੁਹਾਨੂੰ ਗ੍ਰੈਨਵਿਲ ਆਈਲੈਂਡ ਵਾਲਾ ਵੀ ਏਰੀਆ ਦਿਖਾਊਂਗਾ, ਸਾਰੇ ਕਵਰ ਕਰਾਂਗੇ ਇਸ ਵੀਡੀਓ 'ਚ। ਆਪਾਂ ਦੋ ਤਿੰਨ ਪਲੇਸਾਂ ਕਵਰ ਕਰਾਂਗੇ। ਹੁਣ ਜਿਵੇਂ ਆਪਾਂ ਕੈਨੇਡਾ ਪਲੇਸ ਕਵਰ ਕਰ ਲਈ ਹੋਈ ਆ ਆਲਮੋਸਟ, ਤੇ ਇੱਥੇ ਆਹ ਵਿਊ ਹੁੰਦਾ ਕੈਪਚਰ ਕਰ ਸਕਦੇ ਹਾਂ ਆਪਾਂ, ਦੇਖ ਸਕਦੇ ਹੋ ਤੁਸੀਂ ਸਾਰਾ। ਤੇ ਇੱਥੇ ਸਾਰੇ ਆਉਂਦੇ ਨੇ ਲਾਈਕ ਦੇਖੋ ਘੁੰਮਣ ਵਾਸਤੇ, ਐਂਡ ਮੈਂ ਵੀ ਆਇਆ ਸੀ ਇੱਥੇ ਘੁੰਮਣ ਵਾਸਤੇ, ਦੇਖਣ ਵਾਸਤੇ।
ਹੁਣ ਮੈਂ ਦੂਜਾ ਪਾਸਾ ਦਿਖਾਉਣਾ ਇੱਥੇ ਦਾ Vancouver ਦਾ ਸਮੁੰਦਰ ਦਾ ਕਿਹੜਾ ਵਿਊ ਆਉਂਦਾ ਪ੍ਰੋਪਰ।
ਤੇ ਤੁਹਾਨੂੰ।
ਇੱਥੋਂ ਜਾਈਦਾ ਆ ਵੇ ਆ ਜਾਣ ਦਾ, ਠੀਕ ਆ। ਤੇ ਬਹੁਤ ਸੋਹਣਾ ਯਾਰ ਵਿਊ ਇੱਥੇ। ਇੱਕ ਉੱਪਰ ਜੇ ਧੁੱਪ ਨਿਕਲੀ ਹੋਵੇ ਨਾ ਤਾਂ ਬਹੁਤ ਹੀ ਮਜ਼ਾ ਆਉਂਦਾ ਇੱਥੇ। ਵੈਸੇ ਆਲਮੋਸਟ ਇੱਥੇ ਮੀਂਹ ਪੈਂਦਾ ਰਹਿੰਦਾ, ਕਿਉਂਕਿ ਇਹ ਵੈਂਕੂਵਰ ਨਹੀਂ, ਇਹ ਰੇਨਕੂਵਰ ਆ ਜਿਹਨੂੰ ਸਾਰੇ ਕਹਿੰਦੇ ਨੇ। ਤਾਂ ਪਰ ਅੱਜ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਆ। ਪਰ ਸੜੋ ਤੁਸੀਂ ਸਾਰੇ, ਸੜੋ ਕੈਨੇਡਾ ਵਾਲਿਓ, ਸੜੋ ਸਾਡੇ ਵੈਂਕੂਵਰ ਨੂੰ ਦੇਖ ਕੇ। ਇਹੋ ਜਿਹਾ ਵਿਊ ਤੁਹਾਨੂੰ ਕਿਤੋਂ ਮਿਲੂਗਾ? ਨਾਲੇ ਆਹ ਟਾਈਮ 'ਚ ਧੁੱਪ ਕਿਤੇ ਵੀ ਨਹੀਂ। ਜਸਟ ਸੇ it. ਤੇ ਆਹ ਲਾਸਟ ਵਿਊ ਆ ਇੱਥੇ ਦਾ ਕੈਨੇਡਾ ਪਲੇਸ ਦਾ, ਤੇ ਤੁਹਾਨੂੰ ਜੋ ਦਿਖਾ ਦੇਵਾਂ ਮੈਂ, ਦੇਖੋ ਕਿਵੇਂ ਆ, ਤਾਂ ਵਧੀਆ ਲੱਗੂ ਤੁਹਾਨੂੰ। ਐਵੇਂ ਨਹੀਂ ਹਰੇਕ ਗਾਣੇ 'ਚ ਵੈਂਕੂਵਰ ਵੈਂਕੂਵਰ ਕਹਿੰਦੇ ਹੈਗੇ, ਕੋਈ ਰੀਜ਼ਨ ਕਰਕੇ ਉਹ ਕਹਿੰਦੇ ਨੇ, ਕਿਉਂਕਿ ਬਾਹਲਾ ਹੀ ਸੋਹਣਾ ਬਣਿਆ ਹੋਇਆ, ਦੇਖਣ ਵਾਲੀ ਪਲੇਸ ਆ ਜਿਹੜੇ ਘੁੰਮਣ ਆਉਂਦੇ ਨੇ। ਆਹ ਦੇਖੋ, ਬਾਹਲੇ ਜਾਣੇ ਆਏ ਹੋਏ ਨੇ ਦੇਖਣ ਵਾਸਤੇ। ਤੇ ਹੁਣ ਮੈਂ ਆਹ ਵੀਡੀਓ ਇੱਥੋਂ ਐਂਡ ਕਰਦਾ, ਤੇ ਤੁਹਾਨੂੰ ਮੈਂ ਹੁਣ ਦੂਜਾ ਲੋਕੇਸ਼ਨ ਜਾਂ ਸੈਕਿੰਡ ਲੋਕੇਸ਼ਨ ਤੁਹਾਨੂੰ ਮੈਂ ਲੈ ਕੇ ਆਇਆ ਦਿਖਾਉਣ ਲਈ। ਇਹ ਸਪੈਸ਼ਲੀ ਇੱਥੇ ਬੋਟਿੰਗ ਜ਼ਿਆਦਾ ਹੁੰਦੀ ਆ ਤੇ ਇਹ ਸਨਸੈਟ ਵਿਊ ਕਹਿੰਦੇ ਨੇ ਇਹਨੂੰ। ਇਹ ਬੀਚ ਆ ਇੱਕ, ਤੇ ਅੱਗੇ ਜਾ ਕੇ ਇਹ ਕਨੈਕਟ ਹੋ ਜਾਂਦਾ ਇੰਗਲਿਸ਼ ਵੇ ਨੂੰ। ਐਂਡ ਜੋ ਆਹ ਏਰੀਆ, ਇੱਥੇ ਜ਼ਿਆਦਾਤਰ ਲੋਕੀ ਪਾਰਕ 'ਚ ਘੁੰਮਣ ਆਉਂਦੇ ਨੇ, ਜੋਗਿੰਗ ਕਰਨ ਆਉਂਦੇ ਨੇ, ਸਾਈਕਲਿੰਗ ਕਰਨ ਆਉਂਦੇ ਨੇ ਤੇ ਫੇਰੀਜ਼ ਵਾਸਤੇ ਵੀ ਆਉਂਦੇ ਨੇ। ਤੇ ਆਹ ਟਾਈਮ ਲੋਕੀ ਉਹ ਦੇਖ ਸਕਦੇ ਹੋ ਸਾਹਮਣੇ ਸਮੋਲ ਸਮੋਲ ਫੈਰੀ 'ਚ ਜਾਂਦੇ ਨੇ। ਤੇ ਇੱਥੇ ਇੱਕ ਬੱਸ ਚੱਲਦੀ ਆ ਜਿਹਦੀ ਅਰਾਊਂਡ $3 ਕੋਸਟ ਹੁੰਦੀ ਆ, ਉਹ ਘੁਮਾ ਕੇ ਲੈ ਕੇ ਆਉਂਦੀ ਆ ਵਨ ਪੁਆਇੰਟ ਟੂ ਅਨਦਰ, ਕਿਉਂਕਿ ਇਹ ਜਿਹੜੀ ਬ੍ਰਿਜ ਆ ਇਹ ਈਸਟ ਵੈਂਕੂਵਰ ਨੂੰ ਕਨੈਕਟ ਕਰਦਾ ਤੇ ਜਿਹੜਾ ਸਾਹਮਣੇ ਵਾਲਾ ਬ੍ਰਿਜ ਆ ਉਹ ਹਾਈਵੇ ਵਾਲਾ ਉਹ ਸਾਊਥ ਨੂੰ ਕਰਦਾ। ਸੋ ਇਹ ਵਨ ਟੂ ਅਨਦਰ ਲੈ ਕੇ ਜਾਂਦੇ ਨੇ ਇਹ ਪਾਰਟ ਸਾਰਾ। ਤੇ ਜਿਹੜਾ ਹੁਣ ਮੈਂ ਤੁਹਾਨੂੰ ਅੱਗੇ ਦਿਖਾਊਂਗਾ ਉਹ ਤੁਹਾਨੂੰ ਪਾਰਕ ਦਿਖਾਊਂਗਾ, ਤੇ ਸਟੇ ਟਿਊਨ, ਤੁਸੀਂ ਦੇਖੀ ਚੱਲੋ ਵੀ ਪਾਰਕ ਦਾ ਵਿਊ ਕਿਵੇਂ ਆ ਤੇ ਇੱਥੇ ਦਾ ਕੀ, ਕਿਉਂਕਿ ਹੁਣ ਮੈਂ ਈਵਨਿੰਗ ਆਇਆ ਸੀ ਇੱਥੇ, ਤਾਂ ਈਵਨਿੰਗ 'ਚ ਜ਼ਿਆਦਾਤਰ ਇੱਥੇ ਲਾਈਕ ਬੰਦੇ ਘੁੰਮਣ ਨਹੀਂ ਆਉਂਦੇ, ਜ਼ਿਆਦਾਤਰ ਜੋਗਿੰਗ ਕਰਨ ਆਉਂਦੇ ਨੇ ਤੇ ਆਪਣਾ ਵਰਕਆਊਟ ਕਰਨ ਆਉਂਦੇ ਨੇ, because ਉਹ ਕੰਮਾਂ ਕਾਰਾਂ ਤੋਂ ਆਏ ਹੁੰਦੇ ਨੇ ਆਹ ਟਾਈਮ, ਤੇ ਉਹਨੂੰ ਆਹ ਟਾਈਮ ਮਿਲਦਾ ਆਪਣਾ ਟਾਈਮ ਸਪੈਂਡ ਕਰਨ ਦਾ ਆਪਣੇ ਬੋਡੀ 'ਤੇ, ਲਾਈਕ ਬਹਿਣ ਵਾਸਤੇ, ਆਪਣੇ ਡੋਗਸ ਨੂੰ ਲੈ ਕੇ ਆਉਣਾ, ਉਹਨਾਂ ਨੂੰ ਖਿਲਾਉਣਾ। ਤੇ ਉਹਨਾਂ ਦੇ ਅਪਾਰਟਮੈਂਟ ਕਈਆਂ ਦੇ ਸਾਹਮਣੇ ਵੀ ਨੇ ਉਹ ਬਿਲਡਿੰਗ 'ਚ ਤੁਸੀਂ ਦੇਖ ਸਕਦੇ ਹੋ, ਐਂਡ ਕਈਆਂ ਦੇ ਆਸ-ਪਾਸ ਨੇ, ਠੀਕ ਆ। ਤੇ ਆਹ ਐਵੇਂ ਦਾ ਏਰੀਆ, ਤੇ
ਇਹ ਬਹੁਤ ਵੱਡਾ ਏ, ਇਹਨੂੰ ਘੁੰਮਦੇ ਪੂਰਾ ਉੱਧਰ ਨੂੰ ਜਾਂਦਾ ਏ। ਇਹ ਨਾ ਕਨੈਕਟ ਕਰਦਾ ਸਾਇੰਸ ਵਰਲਡ ਆਲਸੋ। ਜਿਹੜਾ ਸਾਇੰਸ ਵਰਲਡ ਆ, ਉਹ ਇਹ ਤੋਂ ਅੱਗੇ ਆ, ਉਹਨੂੰ ਬਹੁਤ ਟਾਈਮ ਲੱਗ ਜਾਣਾ ਪਹੁੰਚਦੇ ਪਹੁੰਚਦੇ। ਮੈਂ ਉਹਦੀ ਫੋਟੋ ਤੁਹਾਨੂੰ ਐਡ ਕਰ ਦੂੰਗਾ। ਵੈਸੇ ਜੇ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਉਹ ਚੀਜ਼ ਵੀ ਤੁਹਾਨੂੰ ਜ਼ਰੂਰ ਦਿਖਾਊਂ। ਐਂਡ ਅਪਾਰਟ ਫਰੋਮ ਦਿਸ, ਤੁਹਾਨੂੰ ਮੈਂ ਹੁਣ ਦੂਜੀ ਸਾਈਡ ਦਾ ਵਿਊ ਦਿਖਾਉਣਾ, ਜਿਹੜਾ ਤੁਹਾਨੂੰ ਮੈਂ ਕਹਿੰਦਾ ਵੈਸੇ ਪਹਿਲਾਂ ਵਾਲੇ ਵੀਡੀਓ ਵਿੱਚ ਵੀ ਸਨਸੈਟ ਵਿਊ।
ਆਹ ਪਲੇਸ ਆ
ਤੁਸੀਂ ਆਹ ਵਾਲਾ ਸਨਸੈਟ ਵਿਊ ਹੁੰਦਾ, ਹੁਣ ਤਾਂ ਵੈਸੇ ਸਨਸੈਟ ਹੋ ਗਿਆ ਏ, ਤੇ ਆਹ ਜਗ੍ਹਾ ਨੂੰ ਕਹਿੰਦੇ ਨੇ ਸਨਸੈਟ ਵਿਊ। ਉਹ ਸਾਹਮਣੇ ਜਿਹੜੀ ਵਿਊ ਜਗ੍ਹਾ ਹੈ, ਉੱਥੋਂ ਦੇਖਦੇ ਨੇ ਲੋਕੀ, ਕਿਉਂਕਿ ਇਹ ਵਿਊ ਕੈਪਚਰ ਹੁੰਦਾ ਇੱਥੋਂ ਜ਼ਿਆਦਾਤਰ। ਤੇ ਲੋਕੀ ਆ ਇੱਥੇ ਤੁਰਦੇ ਜਾਂਦੇ ਨੇ, ਆਪਣੀ ਜੋਗਿੰਗ ਕਰਦੇ ਨੇ। ਕਿਉਂਕਿ ਆਹ ਮੈਂ ਜਦ ਵੀ ਦੇਖਿਆ, ਜਿਹੜੀ ਵੀ ਪਲੇਸ ਇੱਥੇ ਘੁੰਮਦਾ ਜਾਂ ਮੈਂ ਜਾਂਦਾ, ਤਾਂ ਮੈਂ ਆਲਮੋਸਟ ਦੇਖਿਆ ਵੀ Vancouver 'ਚ ਲੋਕਾਂ ਆਪਣੇ ਫਿਟਨੈਸ 'ਤੇ ਬਹੁਤ ਧਿਆਨ ਦਿੰਦੇ ਨੇ, ਸਵੇਰੇ ਸ਼ਾਮ ਆਪਣੀ ਜੋਗਿੰਗ ਕਰਦੇ ਰਹਿੰਦੇ ਨੇ।
ਤੇ ਗਾਇਸ, ਮੈਂ ਇੱਕ ਹੋਰ ਚੀਜ਼ ਸੋਚੀ, ਮੈਂ ਕਿਹਾ ਚਲੋ ਤੁਹਾਨੂੰ ਬੋਟ ਦਾ ਵਿਊ ਵੀ ਦਿਖਾ ਦੇਵਾਂ ਜਿਹੜੀ ਆ ਮੇਰੇ ਬੈਕ ਸਾਈਡ ਤੇ ਆ।
ਤੇ
ਤੇ ਮੈਂ ਹੁਣ ਇਹਦੇ ਵਿੱਚ ਜਾ ਕੇ ਤੁਹਾਨੂੰ ਮੈਂ ਸੀ ਦਾ ਵਿਊ ਦਿਖਾਊਂਗਾ ਸਾਰਾ ਓਸ਼ਨ ਦਾ ਕਿਵੇਂ ਹੋਊਗਾ।
ਤੇ ਹੁਣ ਆਪਾਂ ਬੋਟ ਵਿੱਚ ਬਹਿ ਚੁੱਕੇ ਹਾਂ ਤੇ ਆਹ ਟਾਈਮ ਤੁਹਾਨੂੰ ਦਿਖਾਉਣਾ ਵੀ ਜਾ ਕੇ।
ਐਂਡ ਮੈਂ ਹੁਣ ਤੁਹਾਨੂੰ ਦਿਖਾਉਂਦਾ।
ਇਹਦੀ ਵੈਸੇ ਕੋਸਟ ਆਈ ਆ $8। ਤੇ ਤੁਹਾਨੂੰ ਵਿਊ ਦਿਖਾਉਣਾ ਇਹ ਕਿੱਥੇ ਜਾਂਦੀ ਆ, ਤਾਂ ਤੁਹਾਨੂੰ ਮੈਂ ਦਿਖਾਊਂਗਾ ਕਿੱਥੋਂ ਆ। ਐਂਡ ਮੈਂ ਕਰਾਈ ਆ ਰਾਊਂਡ ਟਿਕਟ, ਤੇ ਇਹ ਜੇ ਸਿੰਗਲ ਵੇ ਲੈਂਦੇ ਆ ਆਹ ਬੋਟ ਦਾ ਤਾਂ $4 I think ਆਉਂਦੇ ਨੇ। ਮੈਂ ਵੈਸੇ ਡਬਲ ਪੇ ਕੀਤਾ $8 ਰਾਊਂਡ ਟ੍ਰਿਪ ਦਾ। ਤੇ ਇਹ ਇੱਧਰੋਂ ਤੇ ਉੱਧਰ ਲੈ ਕੇ।
ਗਾਇਸ, ਮੇਰੇ ਨਾਲ ਹੋ ਗਿਆ ਮਜ਼ਾਕ। ਮੈਂ ਸੋਚਿਆ ਮੈਨੂੰ ਘੁਮਾਊਗੇ ਇਹ, ਬਟ ਇਹਨਾਂ ਨੇ ਕੀ ਕੀਤਾ, ਉਹ ਪੁਆਇੰਟ ਤੋਂ ਸਾਹਮਣੇ ਵਾਲੇ ਤੋਂ ਮੈਨੂੰ ਲੈ ਕੇ ਆ ਕੇ ਇੱਥੇ ਉਤਾਰਤਾ ਦੂਜੇ ਪਾਸੇ, ਕਹਿੰਦੇ ਹੋ ਗਈ ਟ੍ਰਿਪ। ਮੈਂ ਸੋਚਿਆ ਜੀ ਉਹ ਉੱਥੋਂ ਘੁਮਾ ਕੇ ਲੈ ਕੇ ਆਊਗੇ। Then ਚਲੋ ਦੇਖਦਾ ਹੁਣ, ਮੈਂ ਰਾਊਂਡ ਟ੍ਰਿਪ ਦੀ ਲਿੱਤੀ ਸੀ, ਮੈਨੂੰ ਲੱਗਾ ਫੇਰ ਉੱਧਰ ਉਤਾਰ ਦੂਗੇ ਮੈਨੂੰ ਇਹ। ਐਂਡ ਚਲੋ ਮੈਂ ਹੁਣ ਦੂਜੀ ਲੋਕੇਸ਼ਨ ਦਿਖਾਣਾ ਇੱਥੋਂ ਉੱਪਰੋਂ ਕਿਵੇਂ ਲੱਗਦਾ ਤੁਹਾਨੂੰ ਵਿਊ।
ਤੇ ਤੁਹਾਨੂੰ ਮੈਂ ਉਧਰ ਸਾਹਮਣੇ ਪਾਸੋਂ ਦਿਖਾਇਆ ਸੀ ਕਿ ਵੀ ਇੱਧਰਲੇ ਏਰੀਏ 'ਚ ਦੇਖੋ ਕਿਵੇਂ ਹੁੰਦੇ ਆ। ਆਹ ਹੈਗੇ ਨੇ ਰੈਸਟੋਰੈਂਟਸ, ਇੱਥੇ ਰਾਤ ਨੂੰ ਬਹੁਤ ਲੋਕੀ ਆਉਂਦੇ ਨੇ, ਠੀਕ ਆ, ਤੇ ਇੱਥੇ ਘੁੰਮਦੇ ਨੇ। ਇਹ ਮੈਂ ਹੁਣ ਇਸ ਟਾਈਮ ਆਇਆ ਹੋਇਆ ਈਸਟ Vancouver ਸਾਈਡ, ਤੇ ਈਸਟ Vancouver ਦੀਆਂ ਮੈਂ ਸਟਰੀਟਸ 'ਚ ਜਾਂਦਾ ਮੈਂ, ਛੋਟੀ ਛੋਟੀਆਂ ਸਟਰੀਟਸ 'ਚ। ਐਂਡ ਜਿਹੜਾ ਆਹ ਵਿਊ ਤਾਂ ਕਹਿ ਸਕਦੇ ਹਾਂ, ਦੇਖੋ ਬਿਲਡਿੰਗਸ ਕਿਵੇਂ ਇੱਕ ਦੂਜੇ ਨੂੰ ਕਨੈਕਟ ਕਰਦੇ ਆ। ਵੈਸੇ ਉੱਪਰੋਂ ਬ੍ਰਿਜ ਤੋਂ ਵੀ ਆ ਸਕਦਾ ਸੀ ਮੈਂ, ਬਟ ਮੈਂ ਕਿਹਾ ਚਲੋ ਇੱਕ ਵਧੀਆ ਸ਼ਾਟ ਹੋ ਜਾਊਗਾ ਤੁਹਾਨੂੰ ਦਿਖਾਉਣ ਲਈ, ਐਂਡ ਤਾਂ ਕਰਕੇ ਮੈਂ ਕੈਪਚਰ ਕੀਤਾ। ਤੇ ਮੈਂ ਜਦ ਵਾਪਸ ਆਊਂਗਾ ਤਾਂ ਉਦੋਂ ਜ਼ਰੂਰ ਇੱਕ ਵੀਡੀਓ ਬਣਾਊਂਗਾ ਤੇ ਤੁਹਾਨੂੰ ਦੱਸੂੰਗਾ। Then ਆਪਾਂ ਐਟ the and ਉਦੋਂ ਆਪਣਾ ਵਲੌਗ ਐਂਡ ਕਰਾਂਗੇ। ਤਾਂ ਚਲੋ ਵਧੀਆ ਲੱਗਿਆ ਮੈਨੂੰ ਅੱਜ ਘੁੰਮਦਾ ਪਿਆ, ਤਾਂ ਮੈਨੂੰ ਵੀ ਵਧੀਆ ਲੱਗਦਾ ਵੀ ਘੁੰਮਣਾ। ਤੇ ਜੇ ਜਿਹਨੂੰ ਜਿਹਨੂੰ ਵਧੀਆ ਲੱਗਦਾ ਘੁੰਮਣਾ ਤਾਂ ਪਲੀਜ਼ ਕਮੈਂਟ 'ਚ ਲਿਖ ਦਿਓ ਵੀ ਹੋਰ ਐਵੇਂ ਦੀ ਵੀਡੀਓ ਵੀ ਆਉਂਗੀਆਂ ਤਾਂ ਮੈਂ ਹੋਰ ਵੀ ਬਣਾਉਂਗਾ, ਕਿਉਂਕਿ ਮੈਂ I like also travelling, so ਮੈਂ ਵੀ ਸੋਚਿਆ ਵੀ ਚੱਲ ਟਰੈਵਲ ਕਰਦਾ ਤਾਂ ਮੈਂ ਵਲੌਗ ਬਣਾ ਲਵਾਂ। ਤੇ ਆਹ ਇੱਥੇ ਹੈਗੇ ਮਾਰਕੀਟ ਬ్రో, ਬਹੁਤ ਵਧੀਆ ਯਾਰ। ਮੈਂ ਫਸਟ ਟਾਈਮ ਆਇਆ, ਮੈਂ ਐਕਸਪਲੋਰ ਕਰਨ ਲੱਗਿਆ ਆਇਆ ਆਹ ਜਗ੍ਹਾ, ਤੇ ਤੁਸੀਂ ਦੇਖ ਸਕਦੇ ਹੋ ਬਿਊਟੀਫੁਲ ਹੈ ਯਾਰ। ਮੈਂ ਤਾਂ ਇਹ ਚੀਜ਼ ਦਾ ਇੱਥੇ ਜਵੈਲਰੀ ਵੀ ਹੈਗੀ ਆ ਤੇ ਆਹ ਕਲੋਥਸ ਵੀ ਹੈਗੇ ਆਈਟਮਸ। ਐਂਡ ਹੋਰ ਈਸਟ ਸਾਈਡ ਆ ਨਾ ਇਹ, ਵੈਂਕੂਵਰ ਈਸਟ ਸਾਈਡ। ਮੈਂ ਵੈਸੇ ਘੁੰਮਿਆ ਨਹੀਂ ਹੈਗਾ ਇੰਨਾ। ਤੇ ਇਹਨੂੰ ਕਹਿੰਦੇ ਨੇ, ਉਹ ਦੇਖੋ ਸਾਹਮਣੇ ਤੁਹਾਨੂੰ ਦੱਸਿਆ ਸੀ ਨਾ ਗ੍ਰੈਨਵਿਲ ਆਈਲੈਂਡ, ਮਤਲਬ ਇਹ ਗ੍ਰੈਨਵਿਲ ਆਈਲੈਂਡ ਆ ਜਿਹੜੇ 'ਚ ਆਹ ਸ਼ੋਪਸ ਬਣੀਆਂ ਹੋਈਆਂ ਨੇ। ਤਾਂ ਓਕੇ, ਦੇਖੋ ਕਿੰਨਾ ਵਧੀਆ ਡੋਗੀ ਆ ਯਾਰ, ਨਾਈਸ। ਵੈਸੇ ਮੈਂ ਇੱਧਰ ਹੀ ਕਰ ਲਵਾਂ, ਕਈ ਵਾਰ ਇਤਰਾਜ਼ ਕਰ ਲੈਂਦੇ ਹੁੰਦੇ ਨੇ ਆਪਣੀ ਵੀਡੀਓ ਬਣਾਉਂਦੇ ਪਏ। ਆਹ ਦੇਖੋ ਮਾਰਕੀਟ ਤੁਹਾਨੂੰ ਦਿਖਾਉਣਾ ਪਿਆ ਅੱਜ, ਵਧੀਆ ਯਾਰ, ਲਾਈਕ ਵਧੀਆ ਨਾਈਸ। ਜਿਵੇਂ ਇੱਥੇ ਉਹ ਬ੍ਰਿਜ ਬਣਿਆ, ਉਹਦੇ ਥੱਲੇ ਮਾਰਕੀਟ, ਵਾਹ ਵਧੀਆ। ਲਾਈਕ ਇੱਥੇ ਉਹ ਬੱਸ ਵੀ ਆਉਂਦੀ I think so, ਵੀ ਜਿਹੜੇ ਇੰਨੇ ਵੇਟ ਕਰਦੇ ਪਏ ਨੇ। ਇਹ ਤਾਂ ਬਹੁਤ ਵੱਡੀ ਆ ਯਾਰ ਮਾਰਕੀਟ, ਜਾਂਦੀ ਆ ਅੱਗੇ ਤੱਕ ਜਾਂਦੀ ਆ, ਬਟ ਮੈਂ ਇੱਥੇ ਰਹਿ ਕੇ ਕਵਰ ਕਰ ਸਕਦਾ। ਤੇ ਮੈਂ ਦੂਜਾ ਪਾਰਟ ਦਿਖਾਉਣਾ ਤੁਹਾਨੂੰ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਵਲੌਗ ਐਂਡ। ਤੇ ਤੁਹਾਨੂੰ ਜਿਵੇਂ ਵੀ ਲੱਗਿਆ ਲਾਈਕ ਕਰ ਦਿਓ, ਭਾਵੇਂ ਕਮੈਂਟ 'ਚ ਦੱਸ ਦਿਓ। ਮੈਂ ਜੇ ਕੋਈ ਗਲਤੀ ਵੀ ਕੀਤੀ ਇਹ ਵਲੌਗ 'ਚ, ਕੁਛ ਵੀ ਮੇਰੇ ਤੋਂ ਹੁੰਦਾ ਤਾਂ ਮੈਨੂੰ ਦੱਸਿਓ, ਮੈਂ ਉਹ ਅਗਲੀ ਵਾਰ ਇੰਪਰੂਵ ਕਰੂੰਗਾ। ਤੇ ਹੁਣ ਨੈਕਸਟ ਪੁਆਇੰਟ ਤੁਹਾਨੂੰ ਲਾਸਟ ਦਿਖਾਉਣਾ, ਤੇ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਟਾਟਾ ਬਾਏ ਬਾਏ, ਤੇ ਆਪਾਂ ਫਿਰ ਮਿਲਦੇ ਹਾਂ ਨੈਕਸਟ ਵਲੌਗ ਵਿੱਚ। ਬਸ ਓਕੇ, ਆਹ ਏਰੀਆ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਕੁਛ ਡਿਫਰੈਂਟ ਹੀ ਆ ਯਾਰ।
ਤੇ ਗਾਇਸ, ਮੈਂ ਜਿਹੜੇ ਆ ਸਾਰਾ ਘੁੰਮਾਂ ਤਾਂ ਅੱਜ ਮੈਨੂੰ ਰਾਤ ਹੋ ਜਾਣੀ ਹੈ ਘੁੰਮਦੇ ਘੁੰਮਦੇ, ਤੇ ਮੈਂ ਸੋਚਿਆ ਵੀ ਅੱਜ ਦਾ ਵਲੋਗ ਇੱਥੇ ਹੀ ਖਤਮ ਕਰਦੇ ਹਾਂ ਤੇ ਅਗਲੀ ਵਾਰ ਨੈਕਸਟ ਵੀਡੀਓ ਤੁਹਾਨੂੰ ਕੁਝ ਹੋਰ ਜਗ੍ਹਾ ਤੇ ਦਿਖਾਊਂਗਾ, ਕੋਈ ਵਧੀਆ ਜੀ ਇੱਥੇ ਦੀ ਫੇਮਸ। ਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਇੱਥੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰਿਓ ਜੇ ਮੇਰੇ ਤੋਂ ਕੋਈ ਗਲਤੀ ਜਾਂ ਕੁਝ ਵੀ ਮੇਰੇ ਤੋਂ ਹੋਇਆ ਇਹ 'ਚ, ਮੈਂ ਇੰਪਰੂਵ ਕਰੂੰਗਾ ਤੇ ਮੈਂ ਵਰਕ ਕਰੂੰਗਾ ਉਹਦੇ ਤੇ ਉੱਪਰ। ਤੇ stay tuned for next video, ਤੇ ਮੈਂ ਤੁਹਾਨੂੰ ਅਗਲੇ ਵੀਡੀਓ 'ਚ ਕੁਝ ਵਧੀਆ ਡਿਫਰੈਂਟ ਜਿਹਾ ਲੈ ਕੇ ਆਊਂਗਾ। ਤਾਂ and have a good day.
ਤੇ ਆਹ ਕੁਝ ਮੈਂ ਪਿਕਚਰਾਂ ਐਡ ਕੀਤੀਆਂ ਨੇ, ਇਹ ਮੈਂ ਕਲਿੱਕ ਕੀਤੀਆਂ ਸੀ। ਤੇ ਕਿਹੜੀ ਨੈਕਸਟ ਵੀਡੀਓ ਆਊਗੀ, ਉਹ ਹੈਗੀ ਹੈ ਇੱਕ ਮਾਰਕੀਟ ਦੀ, ਜਿਹਦੇ 'ਚ ਮੈਨੂੰ ਲਾਈਟਨਿੰਗ ਤੇ ਉੱਥੇ ਦਾ ਪਲੇਸ ਦਾ ਵਿਊ ਤੇ ਹੋਰ ਸਾਰਾ ਕੁਝ ਬਹੁਤ ਵਧੀਆ ਲੱਗਿਆ। ਤੇ ਇੱਕ ਇੱਥੇ ਲਵ ਪੁਆਇੰਟ ਆ, ਜਿਹੜਾ ਤੁਸੀਂ ਹੁਣ ਦੇਖੋਗੇ, ਉਹ ਸਾਹਮਣੇ ਆ। ਉੱਥੇ ਲੋਕੀ ਆਪਣੇ ਕਪਲਸ ਦੇ ਨਾਲ ਫੋਟੋਆਂ ਖਿਚਾਉਂਦੇ ਨੇ, ਨਾਲੇ ਜੋਗਿੰਗ ਕਰਨ ਆਉਂਦੇ ਨੇ। ਐਂਡ ਇਹਦੇ ਨਾਲ ਕੁਛ ਕੈਫੇ ਨੇ ਆ ਸਾਹਮਣੇ, ਜਿਵੇਂ ਪ੍ਰੋਵਿੰਸ ਕੈਫੇ ਆ, ਤੇ ਇਹ ਸਾਰੇ ਇੱਥੇ ਆ ਕੇ ਮਤਲਬ ਇੰਜੋਏ ਕਰਦੇ ਨੇ। ਤੇ ਇੱਥੇ ਸਾਈਡ ਤੇ ਬਾਹਰ ਬੈਠਣ ਵਾਸਤੇ ਜਗ੍ਹਾ ਵੀ ਬਣੀ ਹੋਈ ਆ ਕੁਝ ਪਲੇਸਿਸ ਤੇ, ਕਿੱਥੇ ਉਹ। ਤੁਸੀਂ ਆਹ ਚੀਜ਼ ਦੇਖ ਵੀ ਸਕਦੇ ਹੋ ਕਿਵੇਂ ਬਣੀ ਹੋਈ ਆ। ਤੇ ਇੱਥੇ ਲੋਕੀ ਆ ਕੇ ਬਾਹਰ ਬਹਿੰਦੇ ਨੇ, ਡਿਨਰ ਕਰਦੇ ਨੇ, ਆਪਣਾ ਇੰਜੋਏ ਕਰਦੇ ਨੇ, ਸਾਹਮਣੇ ਲਾਈਟਿੰਗ ਦਾ ਵਿਊ ਦੇਖਦੇ ਨੇ। ਤੇ ਵਿਊ ਚੈੱਕ ਕਰੋ ਕਿੰਨਾ ਸੋਹਣਾ ਹੈ ਇੱਥੇ ਦਾ, ਤੇ ਇੱਥੇ ਆ ਕੇ ਲੋਕੀ ਕਿੰਨਾ ਘੁੰਮਦੇ ਨੇ। ਵੈਂਕੂਵਰ ਵੈਸੇ ਬਹੁਤ ਵਧੀਆ ਜਗ੍ਹਾ ਹੈ। ਤੇ ਚਲੋ।